ਸ਼੍ਰੋਮਣੀ ਅਕਾਲੀ ਦਲ ਵਿੱਚ ਚੱਲ ਰਿਹਾ ਵਿਵਾਦ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ ਹੈ। ਬਾਗੀ ਧੜੇ ਵੱਲੋਂ ਅਕਾਲੀ ਨੇਤਾ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਪੂਰਾ ਸੂਬੇ ਵਾਲੇ ਸਿਲਸਿਲਾ ਜਾਰੀ ਹੈ, ਜਿਸ ਨੂੰ ਲੈ ਕੇ ਬਾਗੀ ਧੜੇ ਦੇ ਨੇਤਾ ਸਾਬਕਾ ਸੰਸਦ ਮੈਂਬਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਵਿਧਾਨ ਸਭਾ ਹਲਕਾ ਖਰੜ ਦੇ ਅਕਾਲੀ ਆਗੂਆਂ ਨਾਲ ਮੀਟਿੰਗਾਂ ਕੀਤੀਆਂ ਗਈਆਂ, ਜਿਸ ਵਿੱਚ ਬਡਾਲੀ ਗਰੁੱਪ ਦੇ ਮੈਂਬਰਾਂ ਵੱਲੋਂ ਭਾਗ ਲਿਆ ਗਿਆ।
ਆਪ ਖੁਦ ਮੰਨ ਕੇ ਆਏ ਆ ਵੀ ਸਾਡੀ ਸਰਕਾਰ ਦੇ ਸਮੇਂ ਜਿਹੜੀਆਂ ਗਲਤੀਆਂ, ਕੁਤਾਹੀਆਂ, ਨਾਕਾਮੀਆਂ, ਖਾਮੀਆਂ ਰਹੀਆਂ, ਜਿਨ੍ਹਾਂ ਦਾ ਪੰਥ ਨੋਟਿਸ ਲੈ ਰਿਹਾ, ਪੰਜਾਬ ਨੋਟਿਸ ਲੈ ਰਿਹਾ, ਜਿਹਦੇ ਕਰਕੇ ਬਾਰ-ਬਾਰ ਅਕਾਲੀ ਦਲ ਦੇ ਵਿਰੁੱਧ ਲੋਕ ਫਤਵਾ ਦੇ ਰਹੇ ਨੇ, ਉਹ ਗਲਤੀਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਖੁਦ ਸਵੀਕਾਰ ਕਰਕੇ ਆਏ ਹਾਂ ਵੀ ਅਸੀਂ ਆਪਣੀ ਸਰਕਾਰ ਨੂੰ ਇਹ ਗਲਤੀਆਂ ਕਰਨ ਤੋਂ ਰੋਕਣ ਦੇ ਵਿੱਚ ਸਮਰੱਥ ਰਹੇ ਹਾਂ, ਸਾਡੀ ਇਹ ਗਲਤੀ ਆ, ਸਾਨੂੰ ਮਾਫ ਕੀਤਾ ਜਾਵੇ। ਔਰ ਅਸੀਂ ਤਾਂ ਇੱਥੇ ਤੱਕ ਮੰਗ ਕੇ ਆਏ ਵੀ ਸਾਨੂੰ ਮਰਿਆਦਾ ਅਨੁਸਾਰ ਸਜ਼ਾ ਦਿੱਤੀ ਜਾਵੇ, ਅਸੀਂ ਤਾਂ ਇੱਥੇ ਤੱਕ ਕਹਿ ਕੇ ਆਏ ਹਾਂ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਵਿਕਰਮ ਜੀ ਨੂੰ ਵੀ ਸਰਦਾਰ ਸੁਖਬੀਰ ਸਿੰਘ ਹੋਰਾਂ ਨੂੰ ਜ਼ਰੂਰ ਸਮਝਾਉਣ ਵੀ ਜੇ ਉਹ ਨਿਸ਼ਕਾਮ ਸੇਵਕ ਦੇ ਤੌਰ 'ਤੇ ਉਹਨਾਂ ਨੇ ਐਲਾਨ ਕੀਤਾ ਜਾਣ ਦਾ, ਤਾਂ ਨਿਸ਼ਕਾਮ ਸੇਵਕ ਦੇ ਤੌਰ 'ਤੇ ਜਾਣ, ਫਿਰ ਬਤੌਰ ਪ੍ਰਧਾਨ ਦੇ ਨਾ ਜਾਣ। ਜਿਵੇਂ ਬਾਰ-ਬਾਰ ਲੋਕਾਂ ਨੇ ਫਤਵਾ ਦਿੱਤਾ ਔਰ ਝੁੰਦਾ ਕਮੇਟੀ ਨੇ ਲੋਕਾਂ ਦੀ ਨਬਜ਼ ਪਛਾਣੀ, ਲੋਕਾਂ ਦੇ ਮਨਾਂ ਦੀ ਭਾਵਨਾ ਲਿਖਤੀ ਰੂਪ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਬਣਾਈ ਕਮੇਟੀ ਨੇ ਰਿਕਮੈਂਡ ਕੀਤਾ ਕਿ ਅੱਜ ਮੌਕਾ ਆ ਗਿਆ, ਜੇ ਅਕਾਲੀ ਦਲ ਨੂੰ ਆਕਾਸ਼ ਤੋਂ ਫਰਸ਼ 'ਤੇ ਡਿੱਗੇ ਹੋਏ ਨੂੰ ਫੇਰ ਉੱਪਰ ਚੁੱਕਣਾ, ਤਾਂ ਜਿਹੜੀ ਟੌਪ ਦੀ ਲੀਡਰਸ਼ਿਪ ਆ ਉਹਨੂੰ ਤਿਆਗ ਦਿਖਾਉਣਾ ਪਏਗਾ, ਉਹਨੂੰ ਪਰੇ ਹੋਣਾ ਪਏਗਾ। ਸੋ ਮੈਂ ਸਮਝਦਾ ਕਿ ਜੇ ਲੋਕਾਂ ਦੇ ਫਤਵੇ ਨੂੰ, ਲੋਕਾਂ ਦੀ ਭਾਵਨਾ ਨੂੰ ਸਵੀਕਾਰ ਕਰਕੇ, ਸਿਰੇ ਮੱਥੇ ਪ੍ਰਵਾਨ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਦੇ ਸੱਚੀ ਮੁੱਚੀ ਨਿਸ਼ਕਾਮ ਸੇਵਕ ਬਣ ਕੇ ਜਾਣਗੇ ਤਾਂ ਇਹ ਚੰਗੀ ਗੱਲ ਹੋਏਗੀ। ਸੋ ਮੈਂ ਸਮਝਦਾ ਕਿ ਵਿਕਰਮ ਜੀ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਬਲਕਿ ਜ਼ਰੂਰ ਕਹਿਣਾ ਚਾਹੀਦਾ, ਅਸੀਂ ਤਾਂ ਜਾ ਹੀ ਆਏ, ਅਸੀਂ ਤਾਂ ਕਹਿ ਹੀ ਆਏ, ਜੋ ਕਹਿ ਰਹੇ ਉਹ ਅਸੀਂ ਕਰਕੇ ਆਏ ਹਾਂ, ਅਤੇ ਜੇ ਕੋਈ ਹੋਰ ਕਾ ਮਤਲਬ ਉਹਦੇ 'ਚ ਗੱਲ ਆ ਤਾਂ ਸਾਡੇ ਨੋਟਿਸ ਲਿਆ ਦੇਣ। ਸੋ ਅਸੀਂ ਕੁੱਲ ਮਿਲਾ ਕੇ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਅਸੀਂ ਪਾਰਟੀ ਨੂੰ ਜੋੜਨਾ ਚਾਹੁੰਦੇ ਹਾਂ, ਅਸੀਂ ਪਾਰਟੀ ਨੂੰ ਇੰਟੈਕਟ ਰੱਖਣਾ ਚਾਹੁੰਦੇ ਹਾਂ, ਅਸੀਂ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ, ਅਸੀਂ ਪਾਰਟੀ ਨੂੰ ਸੁਰਜੀਤ ਕਰਨਾ ਚਾਹੁੰਦੇ ਹਾਂ, ਰਿਵਾਈਵਲ ਚਾਹੁੰਦੇ ਹਾਂ। ਪਰ ਜਿਹੜੀ ਗੱਲ 'ਤੇ ਲੋਕ ਅੜੇ ਹੋਏ ਨੇ, ਪੰਜਾਬ ਅੜਿਆ ਹੋਇਆ, ਪੰਥ ਅੜਿਆ ਹੋਇਆ, ਇੰਨੀ ਕੁ ਗੱਲ ਤਾਂ ਸਾਹਿਬ ਬਿਕਰਮ ਜੀ ਜ਼ਰੂਰ ਸਮਝਾ ਦੇਣ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿ ਲੋਕਾਂ ਦੀ ਗੱਲ ਮੰਨ ਲੈਣ 'ਚ ਭਲਾ ਹੁੰਦਾ, ਲੋਕਾਂ ਦੀ ਗੱਲ ਮੰਨ ਕੇ ਹੀ ਰਸਤੇ ਸਾਫ਼ ਹੁੰਦੇ ਨੇ। ਔਰ ਤਿਆਗ ਤਾਂ ਸਾਡੇ ਇਤਿਹਾਸ ਆ, ਸਾਡੀ ਵਿਰਾਸਤ ਆ, ਔਰ ਤਿਆਗ ਨੂੰ ਲੋਕ ਪਸੰਦ ਕਰਦੇ ਨੇ। ਔਰ ਮੈਂ ਸਮਝਦਾ ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰਨੀ ਚਾਹੀਦੀ। ਇਹ ਗੱਲ ਜ਼ਰੂਰ ਬਲਕਿ ਮਜੀਠੀਆ ਸਾਹਿਬ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜ਼ਰੂਰ ਰਾਏ ਦੇਣੀ ਚਾਹੀਦੀ ਆ, ਤਾਂ ਕਿ ਪੰਜਾਬ ਨੂੰ ਅਸੀਂ ਅੱਗੇ ਲਿਜਾਣ ਦੇ ਲਈ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰ ਸਕੀਏ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ।